ਦਿਖਦੇ ਨਹੀਂ।
ਓਏ ਮੋੜ, ਕੀ ਹਾਲ ਹੈ?
ਨਹੀਂ, ਮੋੜ ਤੇਰਾ ਕੀ ਲੱਗਦਾ?
ਨਾ ਜੀ।
ਬਾਈ ਲੱਗਦਾ ਬਾਈ।
ਨਾ ਜੀ, ਐਂ ਕਾਹਨੂੰ ਕਰਦੇ ਹੋ?
ਮਾਰਾਂ ਫਿਰ, ਮਾਰਾਂ।
ਜੀ ਨਾ ਬੇ ਕੱਬਾ ਹੈ, ਤੈਨੂੰ ਨੀ ਪਤਾ।
ਉਹ ਭਾਬੀ, ਮੈਂ ਤਾਂ ਇਧਰੋਂ ਆਇਆ ਸੀ ਬਾਪ ਤੋਂ ਅੱਕ ਕੇ।
ਬੇ ਤੂੰ ਕੀ, ਤੇਰਾ ਬਾਪ ਕੀ ਕਰਦਾ ਇੱਧਰ?
ਓਏ ਬਾਪ ਜ਼ਮੀਨ ਬਣਾ ਰਿਹਾ ਕਿਸੇ ਦੀ।
ਬੇ ਸੱਚ ਬਾਪ ਤੋਂ ਜ਼ਿਆਦਾ ਤੇਰੇ ਨਾਲ ਗੱਲ ਕਰਨੀ ਮਾੜਾ ਉਰੇ ਆ। ਆ ਤੁਸੀਂ ਇੱਧਰ ਖੜੇ ਜੀ ਮਾੜਾ ਜਿਹਾ।
ਕੀ ਗੱਲ ਕਰਨੀ ਆ ਭਾਬੀ ਹੁਣ ਤੈਂ?
ਸਮਝਾ ਦੇ ਇਹਨੂੰ।
ਮੇਰੀ ਗੱਲ ਸੁਣ।
ਦੱਸ।
ਬੇ ਤੇਰੇ ਬਾਪ ਨੂੰ ਸਮਝਾ ਲੈ।
ਕੀ ਸਮਝਾਵਾਂ, ਮੈਨੂੰ ਦੱਸ ਤਾਂ ਸਹੀ।
ਸਾਡੀ ਜਗਤਾਰ ਨਾਲ ਖੇਤੀ ਆ ਸਾਂਝੀ।
ਫਿਰ ਹੋ ਗਈ, ਫਿਰ ਮੈਨੂੰ ਕੀ?
ਹੌਲੀ ਬੋਲ, ਢਹਿ ਜਾਣਾ, ਸੁਣ ਲੂਗਾ।
ਅੱਛਾ।
ਸਾਡੀ ਸਾਂਝੀ ਖੇਤੀ।
ਹਾਂ।
ਹੋਊਗਾ ਤਾਂ ਮਤਲਬ ਨਹੀਂ, ਤੇਰਾ ਬਾਪ ਰੱਖਦਾ ਨਿਗਾਹ, ਮੈਂ ਤੈਨੂੰ ਦੱਸਾਂ।
ਉਹ ਮੇਰਾ ਬਾਪ ਜੇ ਖੇਤੀ 'ਚ ਨਿਗਾਹ ਰੱਖਦਾ, ਇਹ 'ਚ ਕੀ ਗਲਤ ਹੈ?
ਬੇ ਤੇਰਾ ਬਾਪ ਸਾਡੀ ਮੋਟਰ ਤੇ ਨਿਗਾਹ ਰੱਖਦਾ ਹੈ।
ਉਹ ਫੇਰ ਕੀ ਹੋਇਆ, ਨਿਗਾਹ ਰੱਖਦਾ ਜੇ?
ਬੇ ਪ੍ਰਾਹੁਣਾ, ਜਦੋਂ ਕੱਪੜੇ ਧੋਣ ਜਾਂਦੀ ਆ।
ਅੱਛਾ, ਕੱਪੜੇ ਧੋਣ ਜਾਂਦੇ ਸੀ ਉੱਥੇ?
ਆਹੋ, ਜਦੋਂ ਉਹ ਜਗਤਾਰ ਉੱਥੇ ਮੋਟਰ ਤੇ ਹੁੰਦਾ ਭਾਈ। ਚੱਲ ਠੀਕ ਆ, ਉਹ ਤੇ ਸਾਡੀ ਖੇਤੀ ਸਾਂਝੀ ਹੁਣ ਤਾਂ ਹੋਣੀ ਹੋਣਾ।
ਹਾਂ।
ਤੇ ਫਿਰ ਇਹ ਭਾਈ ਤੇਰਾ ਬਾਪ ਨਿਗਾਹ ਰੱਖਦਾ, ਇਹਨੂੰ ਸਮਝਾ ਲਈ, ਫੇਰ ਨਾ ਕਹੀਂ ਕਿਸੇ ਨੂੰ ਲੱਤਾਂ।